ਸਾਡਾ ਦੂਸਰਾ ਕੈਂਪ ਹੈ ਜੀ ਇਸੇ ਜਗ੍ਹਾ ਦੇ ਉੱਤੇ ਹੀ। ਜਦੋਂ ਇਹ ਬਣਦੀ ਸੀ ਉਦੋਂ ਵੀ ਮੈਂ ਆਪਦੇ ਬ੍ਰਦਰ ਦੇ ਨਾਲ ਹੀ ਸੀ, ਮੇਰਾ ਛੋਟਾ ਭਾਈ ਆ। ਐਂਡ ਬਹੁਤ ਅੱਛਾ ਕੰਮ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਮਿਲ ਕੇ। ਅਸੀਂ ਮੈਨੂੰ ਬੜੀ ਖੁਸ਼ੀ ਹੈ ਅੱਜ ਅਕਾਲ ਪੁਰਖ ਦੀ ਕਿਰਪਾ ਦੇਖੋ, ਦਸ ਦਿਨ ਤੋਂ ਧੁੰਦ ਪੈ ਰਹੀ ਸੀ। ਚੰਗੇ ਕੰਮ 'ਚ ਗੁਰੂ ਸਾਹਿਬ ਵੀ ਨੇ ਵੀ ਐਮ ਕਿੰਨਾ ਸੋਹਣਾ ਮੌਸਮ ਹੋ ਗਿਆ। ਆਪਣਾ ਧਰਮ ਹੀ ਨਾ ਮਨੁੱਖਤਾ ਦੀ ਸੇਵਾ ਤੇ ਬੇਸਡ ਹੈ, ਪਰ ਅਸੀਂ ਪਤਾ ਨਹੀਂ ਕੀ ਕਰੀ ਜਾਂਦੇ ਹਾਂ। ਠੀਕ ਹੈ, ਗੁਰੂ ਸਾਹਿਬ ਨੇ ਚੀਕ ਚੀਕ ਕੇ ਕਿਹਾ ਸੀਗਾ, ਮੈਂ ਹਰ ਇੰਟਰਵਿਊ 'ਚ ਕਹਿੰਦਾ ਵੀ ਗੁਰੂ ਅਰਜਨ ਦੇਵ ਜੀ ਦੇ ਉਸ ਵੇਲੇ ਦਵਾਖਾਨੇ ਖੋਲ੍ਹੇ ਸੀ ਤਰਨ ਤਾਰਨ 'ਚ, ਤੇ ਖੁਦ ਕੋਹੜੀਆਂ ਦੇ ਜ਼ਖਮ ਸਾਫ਼ ਕਰਦੇ ਸੀ, ਉਹ ਆਪ ਕਰਦੇ ਸੀਗੇ। ਤੇ ਕੀ ਹੁਣ ਤੁਸੀਂ ਕਰ ਲਓਗੇ? ਤੁਸੀਂ ਕਹੋਗੇ ਪਰੇ ਹੋ ਮੈਨੂੰ ਨਾ ਕੋਹੜ ਹੋ ਜੇ, ਫਿਰ ਕੀ ਗੁਰੂ ਦੀ ਗੱਲ ਮੰਨੀ? ਨੋ। ਵਰਲਡ ਕੈਂਸਰ ਮੰਨ ਰਹੀ ਹੈ, ਸਾਡੀਆਂ ਟੀਮਾਂ ਮੰਨ ਰਹੀਆਂ। ਠੀਕ ਹੈ, ਇਕੱਲੇ ਅੱਜ ਇੱਥੇ ਨਹੀਂ ਅਸੀਂ, ਸਾਡੇ ਕੋਲੇ ਏਅਰਪੋਰਟ ਤੋਂ ਨਹੀਂ ਲਾਈਆਂ ਮੈਂ ਅਠਾਰਾਂ ਬੱਸਾਂ ਕੁਲਵੰਤ ਸਿੰਘ ਨੇ ਸਵਾਰੀਆਂ ਢੋਣ ਨੂੰ, ਤੁਹਾਡੀ ਸਿਹਤ ਲਈ ਲਾਈਆਂ। ਕਿਤੇ ਸੁਣਿਆ ਵੱਡੀਆਂ ਵੱਡੀਆਂ ਬੱਸਾਂ ਜਾਂਦੀਆਂ ਏਅਰਪੋਰਟ ਨੂੰ ਕਰੋੜਾਂ ਰੁਪਈਏ ਦੀਆਂ? ਨਹੀਂ, ਕਿਸੇ ਗਰੀਬ ਤੋਂ ਕੋਈ ਪੈਸਾ ਲੈਂਦੇ ਉਹ ਵੀ ਦੱਸ ਦਿਓ। ਇੱਕ ਰੁਪਇਆ ਕੋਈ ਸਾਡਾ ਟੀਮ ਲੈ ਜੇ, ਇੱਕ ਲੱਖ ਰੁਪਇਆ ਮੈਥੋਂ ਲੈ ਜਾਓ, ਚੈਲੰਜ ਹੈ ਇੱਕੀ ਸਾਲ ਦਾ। ਠੀਕ ਹੈ, ਅਸੀਂ ਆਪਦੇ ਪੰਜਾਬ ਦੇ ਭੈਣ ਭਰਾਵਾਂ ਨੂੰ ਸਾਂਭਣ ਆਏ ਹਾਂ। ਸਾਨੂੰ ਪਤਾ ਪਿੰਡਾਂ ਦੇ ਵਿੱਚ ਕੋਈ ਹਸਪਤਾਲ ਨਹੀਂ, ਮਾੜੀ ਹਾਲਤ ਹੈ। ਬਾਰਡਰ ਏਰੀਆ ਸਾਨੂੰ ਵੀਹ ਦਿਨ ਹੋ ਗਏ ਜੀ ਲੱਗਿਆ ਨੂੰ, ਹਜੇ ਦੋ ਦਿਨ ਹੋਰ ਲੱਗਣੇ ਆ। ਜੰਮੂ ਤੋਂ ਲੈ ਕੇ ਖੇਮਕਰਨ ਤੱਕ ਸਾਰਾ ਚੈੱਕਅਪ, ਅਜਨਾਲਾ ਸਾਰਾ ਚੈੱਕਅਪ ਕਰ ਦਿੱਤਾ। ਅਸੀਂ ਇਸ ਜ਼ਿਲ੍ਹਿਆਂ ਦੇ ਵਿੱਚ ਪਿੱਛੇ ਸੀਗੇ, ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਆ। ਅਸੀਂ ਪੰਜਾਬ ਦੇ ਨਾਲ ਹਾਂ ਜੀ, ਭਾਵੇਂ ਮੈਂ ਇੰਗਲੈਂਡ 'ਚ ਰਹਿੰਦਾ, ਮੇਰੇ ਪੇਕੇ ਪੰਜਾਬ ਹੈ, ਜਿਵੇਂ ਕੁੜੀ ਦੇ ਪੇਕੇ ਨਹੀਂ ਹੁੰਦੇਗੇ, ਤੇ ਮੈਨੂੰ ਬਹੁਤ ਪਿਆਰ ਆ ਪੰਜਾਬ ਸਟੇਟ ਨਾਲ। ਤੇ ਪਰ ਨਾ ਤਾਂ ਸਾਡੀ ਕੋਈ ਪਾਰਟੀ ਆ ਤੇ ਨਾ ਹੀ ਅਸੀਂ ਕਿਸੇ ਲੀਡਰਾਂ ਨੂੰ ਕਹਿੰਦੇ ਹਾਂ ਰੀਬਨ ਕੱਟੋ ਆਣ ਕੇ। ਜੇ ਆ ਜਾਓ welcome ਜੀ ਆਇਆਂ ਨੂੰ, ਕੋਈ ਵੀ ਆ ਸਕਦਾ, ਪਰੰਤੂ ਅਸੀਂ ਉਹਨਾਂ ਤੋਂ ਦੂਰ ਹੈ। ਇੱਥੇ ਵੀ ਅੱਜ ਬੜੀ ਮੁਸ਼ਕਲ ਨਾਲ ਇੰਨੇ ਕੁ ਲੋਕ ਇਕੱਠੇ ਹੋਏ ਹੋਣ। ਹੁਣ ਤੁਹਾਨੂੰ ਵੀ ਸਵਾਲ ਕਰ ਲਾਂ, ਜੇ ਕੋਈ ਲੀਡਰ ਦੀ ਰੈਲੀ ਹੋਵੇ ਨਾ, ਟਰਾਲੀਆਂ ਟਰੱਕ ਭਰ ਕੇ ਦਸ ਹਜ਼ਾਰ ਬੰਦਾ ਇਕੱਠਾ ਕਰ ਲੈਂਦੇ ਆ, ਜਿਹੜੇ ਤੁਹਾਡੀ ਦਵਾਈ ਵੀ ਖਾ ਜਾਂਦੇ ਆ। ਤੇ ਇੱਥੇ ਦਵਾਈ ਦਾ ਲੰਗਰ ਲੱਗਿਆ ਤੇ ਕਿੱਡਾ ਫਰਕ ਹੈ। ਤੁਸੀਂ ਵੀ ਆਪਦੀ ਸੋਚ ਬਦਲੋ। ਅਗਰ ਸਾਡੇ ਵਿੱਚ ਅੱਛੇ ਲੀਡਰ ਵੀ ਹੈ, ਇਮਾਨਦਾਰ ਲੋਕ ਵੀ ਪਏ ਹੈ ਨਾ, ਪਰ ਇਮਾਨਦਾਰੀ ਫੰਗ ਲੱਗ ਕੇ ਉੱਡ ਚੁੱਕੀ ਹੈ ਇਸ ਵੇਲੇ, ਕਰਪਸ਼ਨ ਦਾ ਬੋਲਬਾਲਾ ਹੈ। ਪਰ ਸਾਰਿਆਂ ਨੂੰ ਸਾਨੂੰ ਰਲ ਕੇ ਮਿਲ ਕੇ ਆਪਣੀ ਸਟੇਟ ਲਈ ਕੰਮ ਕਰਨਾ ਚਾਹੀਦਾ। ਦੋਸਤੋ, ਅਸੀਂ ਤਾਂ ਜਦੋਂ ਵੀ ਮੈਂ ਪੰਜਾਬ ਆਉਂਦਾ, ਕੋਈ ਪੰਜਾਬ ਨੂੰ ਕੁਝ ਨਾ ਕੁਝ ਦੇ ਕੇ ਜਾਂਦਾ। ਅੱਜ ਅੱਜ ਅਸੀਂ ਅਨਾਉਂਸ ਕਰਨੀ ਸੀ ਬੱਸ, ਅਨਾਉਂਸ ਨਹੀਂ ਅੱਜ ਫਲੈਗ ਕਰਨੀ ਸੀ, ਅਸੀਂ ਪੰਜ ਦਿਨ ਲੇਟ ਹੋ ਗਏ। ਹੁਣ ਅਠਾਰਾਂ ਜਨਵਰੀ ਨੂੰ ਅਸੀਂ ਬੱਸ ਤੋਰਾਂਗੇ। ਇੰਡੀਆ ਦੇ ਵਿੱਚ ਪਹਿਲੀ ਬੱਸ ਹੋਏਗੀ। ਆਹ ਬੱਸਾਂ ਭੁੱਲ ਜਾਓ ਤੁਸੀਂ, ਕਰੋੜ ਪਲੱਸ ਦੀ ਰੈਡੀ ਹੋਈ ਹੈ ਜੀ ਉਹ, ਤੇ ਉਹ ਹਰ ਅੱਖਾਂ ਨੂੰ ਟੈਸਟ ਕਰੇਗੀ। ਕਿਸੇ ਨੂੰ ਡਾਇਬਟੀਜ਼ ਹੈ, ਸ਼ੂਗਰ ਹੈ, ਡ੍ਰੌਪਸ ਚਾਹੀਦੇ ਆ, ਐਨਕਾਂ ਚਾਹੀਦੀਆਂ। ਅਠਾਰਾਂ ਜਨਵਰੀ ਨੂੰ ਤੁਹਾਡੇ ਪੰਜਾਬ ਵਾਲਿਆਂ ਦੀ ਝੋਲੀ ਪਾ ਦਿਆਂਗੇ ਜੀ। ਮੈਂ ਇੱਥੇ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਜੀ ਦਾ ਬਹੁਤ ਧੰਨਵਾਦ ਕਰਦਾ, ਜੋ ਸਾਡੇ ਨੈਸ਼ਨਲ ਮਿਨੋਰਿਟੀ ਕਮਿਸ਼ਨ ਹੈ ਦੇ ਚੇਅਰਮੈਨ ਹੈ।
ਉਹ ਪਰਿਵਾਰ ਵੱਲੋਂ ਡੋਨੇਟ ਕੀਤੀ ਗਈ ਹੈ। ਮੈਂ ਕਹੂੰਗਾ ਮੇਰੀ ਜ਼ਿੰਦਗੀ 'ਚ ਤਾਂ ਪਹਿਲਾ ਲੀਡਰ ਹੀ ਹੈ ਜਿਹਨੇ ਕੁਛ ਦਾਨ ਚੰਗਾ ਕੀਤਾ, ਤੇ ਨਹੀਂ ਤਾਂ ਸਾਡੇ ਵਰਗਿਆਂ ਤੋਂ ਕਹਿੰਦੇ ਆ ਵੀ ਇਲੈਕਸ਼ਨ ਫੰਡ ਦਿਓ, ਇਹ ਦਿਓ, ਉਹ ਦਿਓ। ਕਰੋੜ ਪਲੱਸ ਉਹ ਪਰਿਵਾਰ ਨੇ ਸਾਨੂੰ ਕੁੰਜੀਆਂ ਫੜਾ ਦੇਣਗੀਆਂ ਜੀ ਅਠਾਰਾਂ ਤਰੀਕ ਨੂੰ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਇਸ ਮੀਡੀਆ ਦੇ ਥਰੂ। ਆਪਾਂ ਵੀ ਰਲ ਕੇ ਸਾਰੇ ਯਾਰ ਉਹ ਦਾਨ ਕਰਿਆ ਕਰੀਏ। ਇਹਦੇ 'ਚ ਕੋਈ ਸ਼ੱਕ ਨਹੀਂ, ਹਿੰਦੂ ਸਿੱਖ ਵੀਰ ਗੁਰੂ ਦੇ ਲੰਗਰ ਬਹੁਤ ਲਾਉਂਦੇ ਆ, ਲੋੜ ਹੈ ਸਾਨੂੰ ਦੁਨੀਆ ਦੇ ਵਿੱਚ ਨਾ ਗਰੀਬ ਨੂੰ ਰੋਟੀ ਦੇਣੀ ਵੀ ਬਹੁਤ ਜ਼ਰੂਰੀ ਹੈ। ਪਰ ਚਾਲੀ ਸਾਲ ਤੋਂ ਬਾਅਦ ਹਰ ਬੰਦਾ ਗੋਲੀ ਖਾਂਦਾ ਤੇ ਦਵਾਈ ਦੇ ਲੰਗਰ ਵੀ ਉਨੇ ਹੀ ਜ਼ਰੂਰੀ ਹੈ। ਦਵਾਈ ਦੇ ਲੰਗਰ ਲਫ਼ਜ਼ ਵਰਤਿਆ ਮੈਂ ਨਾ, ਹਿੰਦੂ ਵੀਰਾਂ ਕੋਲੇ ਹਸਪਤਾਲ ਹੈ ਜਿੱਥੇ ਗਰੀਬ ਵੜ ਜੇ ਦਵਾਈ ਮਿਲ ਜੇ। ਤੁਸੀਂ ਬੋਲੋ, ਆਪਣੇ ਪ੍ਰੈਸ ਵਾਲੇ ਬੋਲੋ, ਮੇਰੇ ਮੂੰਹ 'ਚ ਕੈਮਰੇ 'ਚ ਤਾਂ ਪਾਈ ਖੜੇ ਹੋ, ਤੁਸੀਂ ਬੋਲੋ ਕਿ ਨੋ, ਤੁਹਾਡੇ ਕੋਲੇ ਹਸਪਤਾਲ ਹੈ ਹਿੰਦੂ ਵੀਰੋ ਕੋਈ ਜਿੱਥੇ ਗਰੀਬ ਵੜ ਜੇ ਦਵਾਈ ਮਿਲ ਜੇ? ਉੱਚੀ ਦੇਣੇ ਬੋਲੋ ਨੋ। ਸ਼ਰਮ ਆਉਂਦੀ ਹੈ? ਆਉਂਦੀ ਹੈ। ਹੁਣ ਮੈਂ ਵਿੱਚ ਹੁਣ ਸਿੱਖ ਆ ਗਿਆ, ਮੈਂ ਸਿੱਖ ਧਰਮ ਦਾ ਬੱਚਾ, ਤੇ ਸਾਡੇ ਕੋਲੇ ਵੀ ਹੈ ਨਹੀਂਗੇ।
ਹੈਗਾ ਗੁਰੂ ਰਾਮਦਾਸ।
ਐਡੇ ਐਡੇ ਬਿੱਲ ਆ ਮੇਰੀ ਬਾਂਹ 'ਚ ਏਡੇ ਦੇਖ ਲਓ, ਐਡੇ ਐਡੇ ਬਿੱਲ ਕਿੱਥੋਂ ਦਊ ਗਰੀਬ ਬੰਦਾ? ਮੇਰੇ ਗੁਰੂ ਸਾਹਿਬ ਦਾ ਨਾਂ ਰੱਖਿਆ ਉੱਤੇ ਗੁਰੂ ਰਾਮਦਾਸ, ਫ੍ਰੀ ਕਰ ਦੇਣੇ ਚਾਹੀਦੇ ਆ। ਆ ਫ੍ਰੀ ਚੱਲਦਾ। ਤੇ ਸ਼੍ਰੋਮਣੀ ਕਮੇਟੀ ਦਾ ਬਜਟ ਹੀ ਬਾਰਾਂ ਕਰੋੜ ਹੈ, ਬਾਰਾਂ ਅਰਬ, ਤੇ ਕੁਲਵੰਤ ਸਿੰਘ ਭੀਖ ਮੰਗਦਾ ਪੰਜਾਬ ਲਈ ਇੰਗਲੈਂਡ ਦੀਆਂ ਸੜਕਾਂ ਤੇ। ਅਕਾਊਂਟਮੈਂਟ ਲਾ ਦਿੰਦਾ ਆ, ਚੌਂ ਥਾਂ ਟੀਮ ਹੋਣੀ ਆ ਅੱਜ। ਅਸੀਂ ਕਿਵੇਂ ਫ੍ਰੀ ਚਲਾ ਰਹੇ ਹਾਂ ਬਈ? ਸਾਡੇ ਕੋਲ ਤਾਂ ਗੋਲਕ ਹੀ ਹੈ ਨਹੀਂ। ਪਰ ਸਾਡੇ ਕੋਲੇ ਇੱਕ ਸ਼ਬਦ ਹੈ ਗੁਰੂ ਦਾ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇੱਥੇ ਕਈ ਗਰੀਬ ਆਏ ਹੋਣੇ ਆ, ਇੱਕ ਗੋਲਕ ਚੱਲ ਕੇ ਆਈ ਹੈ ਸਾਡੇ ਕੋਲੇ ਅੱਜ, ਚਲਦੀ ਫਿਰਦੀ ਜਿਉਂਦੀ ਜਾਗਦੀ ਗੋਲਕ ਆਈ ਹੈ। ਗੋਲਕ ਪਛਾਣੋ, ਕਿਹੜੀ ਗੋਲਕ ਦੀ ਲੋੜ ਅੱਜ? ਹਾਂ, ਸਾਨੂੰ ਗੁਰੂ ਦੇ ਪ੍ਰਬੰਧ ਚਲਾਉਣ ਲਈ ਉਹਨਾਂ ਗੋਲਕਾਂ ਦੀ ਵੀ ਲੋੜ ਹੈ, ਪਰ ਨਾਲ ਸਾਨੂੰ ਦਵਾਈ ਦੇ ਲੰਗਰ ਵੀ ਬਰਾਬਰ ਜ਼ਰੂਰੀ ਹੈ। ਮੇਰੀ ਬੇਨਤੀ ਕਰਨ ਆਇਆ ਦੋਸਤੋ, ਮੈਂ ਤਾਂ ਇੰਗਲੈਂਡ ਦਾ ਵਾਸੀ ਹਾਂ, ਮੈਨੂੰ ਤਾਂ ਉਹ ਸਾਂਭਦੇ ਆ, ਮੇਰੀ ਵਾਈਫ ਨੂੰ ਉਹ ਸਾਂਭਦੇ ਆ, ਪਰੰਤੂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਆਪਦੀ ਜ਼ਿੰਦਗੀ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ, ਮੇਰੇ ਪਿੰਡਾਂ ਦੀਆਂ ਗਰੀਬ ਮਾਵਾਂ, ਬਜ਼ੁਰਗ, ਅਸੀਂ ਉਹਨਾਂ ਨੂੰ ਦਵਾਈ ਤੋਂ ਬਿਨਾਂ ਨਹੀਂ ਵੀ ਆਹ ਚੀਜ਼ ਟੈਸਟਿੰਗ ਆਹ ਨਹੀਂ ਹੋਈ, ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ ਨਾ, ਬਿਲਕੁਲ ਉਹ ਸਿਸਟਮ ਸਾਰਾ ਇੱਥੇ ਆਇਆ ਐਂਡ ਫ੍ਰੀ। ਹੋਰ ਦੱਸੋ ਕੀ ਚਾਹੀਦਾ? ਮੈਂ ਲੀਡਰਾਂ ਵਾਂਗੂ ਪੱਥਰ ਤਾਂ ਨਹੀਂ ਲਾਇਆ ਅੱਜ, ਬੱਸਾਂ ਲੈ ਕੇ ਆਇਆ ਨਾ, ਡਾਕਟਰ ਆਇਆ ਸਾਰੇ, ਸਾਰਾ ਬਾਰਡਰ ਏਰੀਆ ਚੈੱਕਅਪ ਕਰ ਦਿੱਤਾ। ਠੀਕ ਹੈ, ਇਹ ਪਹਿਲੀ ਵਾਰ ਹੋਇਆ ਸੰਤਾਲੀ ਤੋਂ ਬਾਅਦ ਬਾਰਡਰ ਏਰੀਏ 'ਚ ਕੋਈ ਹਸਪਤਾਲ ਨਹੀਂ, ਡਿਸਪੈਂਸਰੀਆਂ ਨਹੀਂ। ਅਸੀਂ ਤੁਹਾਡੇ ਨਾਲ ਆ ਯਾਰ, ਚਿੰਤਾ ਨਾ ਕਰੋ, ਸਾਡੀ ਕੋਈ ਪਾਰਟੀ ਨਹੀਂ। ਬਸ ਸਾਡੇ ਕੈਂਪਾਂ ਬਾਰੇ ਦੱਸ ਦਿਆ ਕਰੋ ਲੋਕਾਂ ਨੂੰ ਆਪਣੀ ਪ੍ਰੈਸ ਰਾਹੀਂ ਵੀ ਭਾਈ ਉੱਥੇ ਕੈਂਪ ਹੈ, ਫ੍ਰੀ ਚੈੱਕਅਪ ਕਰ ਲਓ, ਕੈਂਪਾਂ 'ਚ ਗੇੜਾ ਦੇ ਲਿਓ। ਹਾਂ, ਸਾਨੂੰ ਚੰਗਾ ਨਾ ਕਿਹੋ, ਕੋਈ ਵੀ ਗਲਤੀ ਇੱਥੇ ਤੁਹਾਨੂੰ ਲੱਗਦੀ ਹੈ ਘਾਟ, ਉਹ ਮੇਰੇ ਧਿਆਨ 'ਚ ਲਿਆ ਦਿਓ, ਉਹ ਅਸੀਂ ਠੀਕ ਕਰਾਂਗੇ। ਮੂੰਹ ਲਾਲ ਨਹੀਂ ਕਰਾਂਗੇ, ਅਸੀਂ ਉਹਨੂੰ ਠੀਕ ਕਰਾਂਗੇ ਜੇ ਸਾਡੇ ਧਿਆਨ 'ਚ ਲਿਆਓਗੇ, ਠੀਕ ਹੈ। ਐਂਡ ਤੇ ਦਵਾਈ ਦਾ ਲੰਗਰ 'ਚ ਗੇੜਾ ਮਾਰ ਜਿਓ।
ਹੈਂ
ਧਾਲੀਵਾਲ ਸਾਹਿਬ, ਤੁਸੀਂ ਲੰਗਰ ਦੀ ਗੱਲ ਕੀਤੀ ਹੈ। ਪੰਜਾਬ ਸਰਕਾਰ ਕਰੋੜਾਂ ਦਾ ਬਜਟ ਪੇਸ਼ ਕਰਦੀ ਹੈ ਦਵਾਈਆਂ ਦਾ, ਉੱਥੇ ਜਾ ਕੇ ਇੱਕ ਸਿਟਰਾਜਿਨ ਦੇ ਦਿੱਤੀ, ਇੱਕ ਡਿਕਲੋਵਿਨ ਦਿੱਤੀ ਜਾਂਦੀ ਤੇ ਜਾਓ ਜੀ ਘਰਾਂ ਨੂੰ।
ਹੂੰ ਇਹ ਜਿੱਦਣ ਤੁਹਾਡਾ ਹੈਲਥ ਮਿਨਿਸਟਰ ਆਇਆ, ਉਹਨੂੰ ਸਵਾਲ ਕਰਿਓ ਨਾ। ਮੈਂ ਤਾਂ ਇੰਗਲੈਂਡ ਦਾ ਵਾਸੀ ਹਾਂ ਭਰਾਵੋ, ਐਂਡ ਸਾਨੂੰ ਤਾਂ ਆਹ ਕੇਲਿਆਂ ਦੀ ਰੇਹੜੀ ਵਾਲਾ ਲੁੱਟ ਲੈਂਦਾ ਕੁਲਵੰਤ ਸਿੰਘ ਨੂੰ।
ਕੀਤਾ।
ਉਹ ਲੈ ਜਾਂਦਾ ਵੀ ਬਾਹਰੋਂ ਆਏ, ਇਹਦਾ ਮੂੰਹ ਜਾਂ ਮੁੰਨਿਆ, ਪੰਜਾਹ ਰੁਪਏ ਦਰਜਨ ਆ, ਇਹਨੂੰ ਸੌ ਰੁਪਏ ਦਰਜਨ ਲਾਵਾਂ। ਕੇਲਿਆਂ ਦੀ ਰੇਹੜੀ ਵਾਲਾ ਯੂਪੀ ਵਾਲਾ ਵੀ ਸਾਨੂੰ ਬਾਹਰਲਿਆਂ ਨੂੰ ਲੁੱਟ ਲੈਂਦਾ। ਤੇ ਸਰਕਾਰਾਂ ਨੂੰ ਅਸੀਂ, ਸਰਕਾਰਾਂ ਦੇ ਕੰਮ, ਸਾਡੇ ਸਾਡੇ ਕੰਮ 'ਚ ਕੋਈ ਨੁਕਸਾ ਦੱਸੋ। ਅਸੀਂ ਐਕਚੁਅਲੀ ਪੰਜਾਬ ਸਰਕਾਰ ਦੀ ਬਾਂਹ ਬਣ ਕੇ ਕੰਮ ਕਰਨਾ ਚਾਹੁੰਦੇ ਹਾਂ ਵੀ ਯਾਰ ਸਰਕਾਰ ਵੀ ਸਾਡੀ ਹੈ, ਸਾਡੇ ਲੀਡਰ ਆ ਉਹ 'ਚ। ਅਸੀਂ ਤਾਂ ਪੱਚੀ ਕੈਂਪ ਪੁਲਿਸ ਨੂੰ ਮਨਜ਼ੂਰ ਕਰ ਦਿੱਤੇ, ਅੰਮ੍ਰਿਤਸਰ ਦੀ ਪੁਲਿਸ ਚੈੱਕਅਪ ਕਰ ਦਿੱਤੀ, ਪਟਿਆਲੇ ਦੀ ਕਰ ਦਿੱਤੀ। ਅਸੀਂ ਜਿੰਨੇ ਡਿਸਟ੍ਰਿਕਟ ਆ ਪੰਜਾਬ ਦੇ, ਜਿੱਥੇ ਐਸਐਸਪੀ ਸਾਹਿਬ ਬਹਿੰਦੇ ਆ, ਸਾਰੀ ਪੁਲਿਸ ਸਾਡੀ ਹੈ ਨਾ ਪੁਲਿਸ ਵੀ। ਤੇ ਅਸੀਂ ਤਾਂ ਉਸੇ ਮਿਸ਼ਨ ਤੇ ਆ ਜੀ, ਤੇ ਅਸੀਂ ਲਗਭਗ ਇਸੇ ਸਾਲ ਸਾਰੀ ਪੁਲਿਸ ਚੈੱਕਅਪ ਕਰ ਦਿਆਂਗੇ। ਤੇ ਸਾਡੇ ਧਿਆਨ 'ਚ ਕੋਈ ਹੋਰ ਲਿਆ ਦਿਓ। ਅਸੀਂ ਹਰ ਸਲਮਸ ਦੇ ਵਿੱਚ ਜਾਣਾ ਚਾਹੁੰਦਾ, ਮੈਂ ਕੋਟ ਪੈਂਟ ਪਾ ਕੇ ਸਲਮ 'ਚ, ਗਰੀਬ ਬਸਤੀਆਂ 'ਚ ਵੜਨਾ ਚਾਹੁੰਦਾ ਵੀ ਉਹ ਗਰੀਬ ਦੇ ਮੂੰਹ 'ਚ ਕੁਝ ਨਾ ਕੁਝ ਪਾਉਣਾ ਚਾਹੁੰਦਾ, ਦਵਾਈ, ਠੀਕ ਹੈ। ਐਂਡ ਸਾਥ ਦਿਆ ਕਰੋ ਸਾਡਾ, world cancer care dot co dot in, ਉਹਦੇ 'ਚ ਵੀ ਤਿਲ ਫੁੱਲ ਪਾ ਸਕਦੇ ਹੋ।
ਧਾਲੀਵਾਲ ਸਾਹਿਬ, ਕਿੰਨੇ ਕੈਂਪਾਂ ਦਾ ਟੀਚਾ ਮਿੱਥਿਆ ਤੁਸੀਂ ਪੂਰੇ ਪੰਜਾਬ ਦੇ ਵਿੱਚ?
ਧਾਲੀਵਾਲ ਸਰ, ਜਿਹੜੀ ਬੱਸ ਤੁਸੀਂ ਲਾਂਚ ਕਰਨਾ ਚਾਹ
ਪੰਜਾਬ ਦਾ ਟੋਟਲ ਪਿੰਡ ਹੈ ਜੀ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ, ਤੇ ਜੋ ਹੁਣ ਮੈਂ ਫਿਗਰ ਬੋਲਣ ਲੱਗਾ, ਬੋਲ ਦਿਓ ਚੰਗੀ ਤਰ੍ਹਾਂ ਇਹਨੂੰ। ਗਿਆਰਾਂ ਹਜ਼ਾਰ ਚੈੱਕਅਪ ਹੋ ਗਿਆ ਪਿੰਡ, ਸਾਰਾ ਦੁਆਬਾ, ਸਾਰਾ ਮਾਲਵਾ। ਹੁਣ ਮਾਲਵੇ ਦੇ ਵਿੱਚ ਸਾਨੂੰ ਇੱਕ ਪ੍ਰੋਬਲਮ ਆ ਰਹੀ ਹੈ ਜਿਹੜਾ ਹਰਿਆਣੇ ਦੇ ਨਾਲ ਜਿੱਥੇ ਘੱਗਰ ਲੰਘਦੀ ਹੈ, ਤੇ ਉਹ ਵੀ ਸਾਡੀ ਕੱਲ੍ਹ ਗੱਲਬਾਤ ਹੋ ਗਈ। ਮੈਂ ਧੰਨਵਾਦ ਕਰਦਾ ਇੰਡਸਟਰੀਅਲਿਸਟ ਟਰਾਈਡੈਂਟ ਗਰੁੱਪ ਵਾਲੇ ਆ ਗੁਰਜਿੰਦਰ ਗੁਪਤਾ ਜੀ, ਉਹ ਸਾਰਾ ਚੈੱਕਅਪ ਕਰਾਉਣਗੇ, ਮੈਂ ਉਹਨਾਂ ਦਾ ਵੀ thanks ਕਰਦਾ। ਬਾਰਡਰ ਏਰੀਏ 'ਚ ਪਿੱਛੇ ਸੀ, ਉਹ ਕਵਰ ਕਰ ਦਿੱਤਾ। ਬਾਰਾਂ ਹਜ਼ਾਰ ਸੱਤ ਸੌ, ਗਿਆਰਾਂ ਹਜ਼ਾਰ ਚੈੱਕਅਪ ਹੋ ਗਿਆ ਜੀ। ਅਸੀਂ ਫਿਰ ਦੁਬਾਰਾ ਫਿਰ ਲੱਗ ਜਾਣਾ। ਦੁਆਬੇ 'ਚ ਤਾਂ ਕਈ ਪਿੰਡਾਂ 'ਚ ਅਸੀਂ ਤਿੰਨ ਤਿੰਨ ਵਾਰੀ ਜਾ ਚੁੱਕੇ, ਜਿਵੇਂ ਇਸ ਪਿੰਡ 'ਚ ਦੂਜੀ ਵਾਰ ਆ ਗਏ, ਇਸ ਪਿੰਡ ਦੇ ਵਿੱਚ ਅਸੀਂ ਦੂਜੀ ਵਾਰ ਆਵਾਂਗੇ, ਤੀਜੀ ਵਾਰ ਵੀ ਆਵਾਂਗੇ, ਠੀਕ ਹੈ। ਪਰ ਦੋਸਤੋ, ਤੁਹਾਡੀ ਮਾਂ ਮਰਦੀ ਹੈ ਨਾ, ਬਾਪ ਮਰਦਾ, ਤੁਸੀਂ ਗੁਰੂ ਘਰ 'ਚ ਪੱਖਾ ਲਵਾਉਂਦੇ ਆ, ਐਗਰੀ ਹੋ? ਬੋਲੋ ਹਾਂ। ਕਦੇ ਹਸਪਤਾਲ 'ਚ ਲਵਾਇਆ?
ਨੋ।
ਹਾਂ। ਤੇ ਫਿਰ ਹਸਪਤਾਲ 'ਚ ਤਾਂ ਫਿਰ ਕਈ ਵਾਰੀ ਕੁੱਤੇ ਸੁੱਤੇ ਪਏ ਹੁੰਦੇ ਆ ਨਾ। ਆਪਾਂ ਵੀ ਥੋੜ੍ਹੀ ਜਿਹੀ ਦਾਨ ਦੀ ਦਿਸ਼ਾ ਬਦਲੀਏ, ਗੁਰੂ ਘਰ 'ਚ ਵੀ ਲਵਾਓ ਤੇ ਹਸਪਤਾਲ 'ਚ ਵੀ ਲਵਾਓ। ਹੁਣ ਵਡਾਲਾ ਪਰਿਵਾਰ ਨੇ ਡਿਸਪੈਂਸਰੀ, ਸਾਡੇ ਅੰਕਲ ਜੀ ਜਲਦੀ ਚਲੇ ਗਏ ਸੀ, ਜਾਂ ਉਹਨਾਂ ਦੀ ਯਾਦ ਜਾਂ ਉਹਨਾਂ ਦੇ ਪਰਿਵਾਰ ਨੇ ਕਿੱਡਾ ਸੋਹਣਾ ਕਦਮ ਕੀਤਾ, ਠੀਕ ਹੈ। ਮੈਂ ਇਸ ਨੂੰ ਅੱਜ ਜਗਰਾਤਾ ਵੀ ਕਹਿੰਦਾ ਤੇ ਅਖੰਡ ਪਾਠ ਵੀ ਕਹਿੰਦਾ। ਅੱਜ ਹੋ ਰਿਹਾ ਅਖੰਡ ਪਾਠ, ਕਿੰਨੇ ਲੋਕਾਂ ਨੂੰ ਦਵਾਈ ਦੇਵਾਂਗੇ। ਤੁਸੀਂ ਵੀ ਤੁਹਾਡੇ ਘਰਾਂ 'ਚ ਕੋਈ ਖੁਸ਼ੀ ਗਮੀ ਆਉਂਦੀ ਹੈ ਨਾ, ਤੁਸੀਂ ਪਹਾੜਾਂ ਨੂੰ ਭੱਜ ਲੈਂਦੇ, ਉਧਰ ਤਾਹਾਂ ਨੂੰ, ਕੋਈ ਉਧਰ ਨੂੰ ਭੱਜਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜਿੱਥੇ ਹੈ ਉਹਦੇ ਉੱਪਰ ਕੋਈ ਨਹੀਂ, ਸ਼ਬਦ ਗੁਰੂ ਹੈ। ਤੁਹਾਡੀ ਗੀਤਾ ਚਾਹੇ ਪਹਾੜਾਂ 'ਚ ਜਾ ਕੇ ਪੂਜ ਲਓ ਤੇ ਚਾਹੇ ਘਰੇ ਪੂਜਾ ਕਰ ਲਓ, ਠੀਕ ਹੈ। ਪਰ ਇਹ ਨਹੀਂ ਕਿ ਮੈਂ ਅੱਜ ਹੇਮਕੁੰਟ ਸਾਹਿਬ ਜਾਵਾਂ, ਜਾਓ ਜਿਹਦੇ ਕੋਲ ਟਾਈਮ ਹੈ, ਬਜ਼ੁਰਗਾਂ ਕੋਲੇ ਜਾਓ, ਪਰ ਉਸ ਹੇਮਕੁੰਟ ਦੇ ਅਸੂਲਾਂ ਤੇ ਜ਼ਿੰਦਗੀ ਤਾਂ ਚਲਾ ਲਓ। ਗੁਰੂ ਗ੍ਰੰਥ ਸਾਹਿਬ ਜੋ ਕਹਿ ਰਿਹਾ ਹੈ, ਰੋਪੜ ਤੋਂ ਲੈ ਕੇ ਫਾਜ਼ਿਲਕਾ ਤੱਕ ਤਾਂ ਤੁਸੀਂ ਰੇਤਾ ਵੀ ਖਾ ਗਏ ਸਾਰਾ, ਪਤਾ ਨਹੀਂ ਤੁਹਾਡੇ ਹਜਮ ਕਿਵੇਂ ਹੋ ਜਾਂਦਾ। ਧੰਨਵਾਦ।
ਜੀ, ਧਾਲੀਵਾਲ ਸਾਹਿਬ ਆਏ ਆ ਸਪੈਸ਼ਲੀ ਔਰ ਇਹਨਾਂ ਵੱਲੋਂ ਕਾਫੀ ਸੇਵਾ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਵਰਲਡ ਕੈਂਸਰ ਕੇਅਰ ਦੇ ਹੈੱਡ ਜਿਹੜੇ ਧਾਲੀਵਾਲ ਸਾਹਿਬ, ਤੇ ਫਿਰ ਨਾਲ ਅ, ਸਿਮਰਜੀਤ ਜੀ, ਡਾਕਟਰ ਸਿਮਰਜੀਤ ਜੀ ਫਿੱਕੀ ਫਲੋ ਤੋਂ, ਫਿਰ ਸਾਡੇ ਪ੍ਰੀਤ ਹਸਪੀਟਲ ਵਾਲੇ ਮਿਸਿਸ ਗਰੋਵਰ, ਇਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਜਿੱਦਣ ਆਪਾਂ ਇਹ ਖੋਲ੍ਹੀ ਵੀ ਸੀ ਡਿਸਪੈਂਸਰੀ, ਇਹ ਇਹਨਾਂ ਦੇ ਹੀ ਉਪਰਾਲੇ ਤੇ ਅਸੀਂ ਉਦਘਾਟਨ ਜਦੋਂ ਕੀਤਾ ਸੀ, ਇਹਨਾਂ ਨੇ ਕੈਂਪ ਲਾਏ ਸੀ ਉੱਦਣ ਵੀ, ਅੱਜ ਵੀ ਅਸੀਂ ਇਹਨਾਂ ਦਾ ਹੀ ਇੱਥੇ ਕੈਂਪ ਲਵਾਇਆ ਵਾ। ਮੈਂ ਧੰਨਵਾਦ ਇਹ ਸਪੈਸ਼ਲੀ ਕਰਨਾ ਚਾਹੁੰਦਾ ਕਿ ਲੋਹੜੀ ਵਾਲੇ ਤਿਉਹਾਰ ਦੇ ਟਾਈਮ ਤੇ ਆਪਣੀ ਛੁੱਟੀ ਸਾਰੇ ਕੱਟ ਕੇ ਡਾਕਟਰ ਸਾਹਿਬਾਨ ਸਾਰੇ ਜਿਹੜੇ ਆਏ ਆ, ਉਹ ਸਪੈਸ਼ਲੀ ਸਾਡੇ ਲਈ ਇੰਨੀ ਦੂਰੋਂ ਇੱਥੇ ਪਹੁੰਚੇ ਆ। ਤੇ ਹੁਣ ਤੇ ਚਲੋ ਮੌਸਮ ਸਾਫ਼ ਹੋ ਗਿਆ, ਨਹੀਂ ਤੇ ਜਿਸ ਤਰ੍ਹਾਂ ਦਾ ਮੌਸਮ ਸੀ ਉਸ ਹਿਸਾਬ ਨਾਲ ਇਹਨਾਂ ਦਾ ਬੜੀ ਹਿੰਮਤ ਆ ਸਾਰਿਆਂ ਦੀ ਕਿ ਸਾਡੇ ਨਾਲ ਇਸ ਤਰ੍ਹਾਂ ਇਸ ਚੀਜ਼ 'ਚ ਯੋਗਦਾਨ ਦੇ ਪਾ ਰਹੇ। ਨਾਲ ਮੇਰੇ ਭਰਾ ਸਰਪੰਚ ਜਿਹੜੇ ਚਾਰ ਪੰਜ ਪਿੰਡਾਂ ਦੇ, ਇਹਨਾਂ ਦਾ ਵੀ ਬੜਾ ਸਾਥ ਆ ਜੀ। ਇਹ ਸਾਰੇ ਇਸ ਇਲਾਕੇ ਦੇ ਵਿੱਚ ਸਾਨੂੰ ਇਹ ਕਾਮਯਾਬੀ ਦਿਵਾਉਂਦੇ ਆ ਜਦੋਂ ਅਸੀਂ ਇਹ ਕੈਂਪ ਲਾਉਂਦੇ ਹਾਂ ਜੀ। ਤੇ ਬਸ ਇਹੋ ਹੀ ਕਹਿੰਦੇ ਹੋਏ ਮੈਂ ਫਿਰ ਤੋਂ ਇੱਕ ਵਾਰੀ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਨੂੰ ਇਸ ਅ, ਕੰਮ ਲਈ ਸਾਰੇ ਜਿਹੜਾ ਯੋਗਦਾਨ ਪਾਉਂਦੇ ਆ ਤੇ ਜਿਹੜੀ ਸਾਨੂੰ ਸਾਰੇ ਹਿੰਮਤ ਦਿੰਦੇ, ਇਸੇ ਚੀਜ਼ ਪਿੱਛੇ ਅਸੀਂ ਇਸ ਕੰਮ ਨੂੰ ਤਰੱ ਮਤਲਬ ਇਹਨੂੰ ਸਕਸੈਸ ਬਣਾ ਸਕਦੇ ਜੀ।
ਅ, ਮਹਿਤਾਬ ਜੀ, ਕੀ ਸੋਚ ਕੇ ਤੁਸੀਂ ਇਹ ਪੀਐਚਸੀ ਬਣਾਈ ਸੀ?
ਦੇਖੋ ਜੀ, ਮੈਂ ਪਹਿਲੋਂ ਵੀ ਕਿਹਾ ਸੀ ਜਦੋਂ ਆਪਣਾ ਇਹ ਉਦੋਂ ਉਦਘਾਟਨ ਕਰਾਇਆ ਸੀ, ਇਹ ਮੇਰੇ ਦਾਦਾ ਜੀ ਨੇ ਅੱਜ ਤੋਂ ਕੋਈ ਤੀਹ ਕੁ ਸਾਲ ਪਹਿਲੋਂ ਬਣਾਈ ਸੀ ਜੀ, ਪਰ ਇਹਦੀ ਹਾਲਤ ਖਰਾਬ ਹੋਣ ਕਰਕੇ, ਖਸਤਾ ਹੋਣ ਕਰਕੇ, ਛੱਤਾਂ ਚੋਰੀਆਂ ਸੀ ਤੇ ਸਾਰਾ ਕੁਝ। ਫਿਰ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਸਾਰਿਆਂ ਨੇ, ਜਿਵੇਂ ਕਿਉਂਕਿ ਅਸੀਂ ਆਪਸ 'ਚ ਸਲਾਹ ਕਰਕੇ ਤੁਰਦੇ ਹਾਂ ਸਾਰੇ, ਉਹਨਾਂ ਨੇ ਸਾਨੂੰ ਦੱਸਿਆ ਕਿ ਜੀ ਡਿਸਪੈਂਸਰੀ ਦੀ ਬੜੀ ਲੋੜ ਹੈ, ਡਾਕਟਰ ਸਾਹਿਬਾਨ ਨੂੰ ਬੜੀ ਮੁਸ਼ਕਲ ਹੋ ਰਹੀ ਹੈ, ਤੇ ਇਹ ਡਿਸਪੈਂਸਰੀ ਪੰਜਾਂ ਪਿੰਡਾਂ, ਸੱਤਾਂ ਪਿੰਡਾਂ ਦੇ ਵਿੱਚ ਮਤਲਬ ਲੋਕੀ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਬੜੀ ਪ੍ਰੋਬਲਮ ਹੁੰਦੀ ਪਈ ਹੈ, ਤੇ ਤੁਸੀਂ ਇਹਦੇ ਵਿੱਚ ਅਗਰ ਜੋ ਤੁਹਾਡੀ ਇੱਕ ਰੀਤ ਚਲੀ ਆਉਣ ਦੀ ਪਰਿਵਾਰ ਦੀ, ਉਸ ਹਿਸਾਬ ਨਾਲ ਤੁਸੀਂ ਅਗਰ ਸਾਡਾ ਸਾਥ ਦਿਓ ਤੇ ਚਲੋ ਮਹਾਰਾਜ ਨੇ ਸਾਡੇ ਤੇ ਅ, ਬਖਸ਼ਿਸ਼ ਕੀਤੀ, ਅਸੀਂ ਜੋ ਅ, ਪਰਿਵਾਰ ਨੇ ਜ਼ੋਰ ਲਾ ਕੇ ਤੇ ਡਿਸਪੈਂਸਰੀ ਫਿਰ ਤੋਂ ਅ, ਇੱਕ ਨੀਂਹ ਪੂਰਾ ਨੀਂਹ ਪੱਥਰ ਰੱਖ ਕੇ ਫਿਰ ਤੋਂ ਸ਼ੁਰੂਆਤ ਕਰਕੇ ਤੇ ਹੁਣ ਆਪਾਂ ਬਣਾਈ ਹੈ ਜੀ। ਤੇ ਅੱਜ ਮੇਰੇ ਖਿਆਲ ਅਸੀਂ ਪੰਜ ਸੱਤ ਕੈਂਪ ਲਾ ਚੁੱਕੇ ਹਾਂ ਜਿੱਦਣ ਦੀ ਆਪਾਂ ਇਹ ਬਣਾਈ ਹੋਈ ਆ। ਗਾਂਹ ਵੀ ਸਾਡੀ ਇਹੋ ਕੋਸ਼ਿਸ਼ ਰਹੇਗੀ ਕਿ ਸਾਲ ਦੇ ਵਿੱਚ ਕੋਈ ਚਾਰ ਪੰਜ ਕੈਂਪ ਇਹੋ ਜਿਹੇ ਲੱਗਣ। ਤੇ ਨਾਲ ਜਿਵੇਂ ਮੈਂ ਦੱਸਿਆ ਡਾਕਟਰ ਸਾਹਿਬਾਨ ਜਿਹੜੇ ਹੈਗੇ ਸਪੈਸ਼ਲੀ, ਇਹ ਇਹਨਾਂ ਦੀ ਵੀ ਬੜੀ ਹਿੰਮਤ ਹੈ ਜੀ ਕਿ ਇਹ ਸਾਨੂੰ ਆਪ ਫੋਨ ਕਰਕੇ ਸਾਨੂੰ ਕਹਿ ਦਿੰਦੇ ਹੁੰਦੇ ਆ ਕਿ ਚਲੋ ਅਗਰ ਤੁਹਾਡੇ ਕੋਲ ਇਸ ਸਮੇਂ ਲਈ ਹੈਗਾ ਵਾ ਤੇ ਤਾਂ ਅਸੀਂ ਇੱਥੇ ਆ ਕੇ ਕੈਂਪ ਲਵਾ ਸਕਦੇ ਹਾਂ। ਤੇ ਇਸੇ ਚੀਜ਼ ਕਰਕੇ ਜੀ ਅਸੀਂ ਇਹ ਖੋਲ੍ਹੀ ਹੈ ਡਿਸਪੈਂਸਰੀ, ਜੋ ਕਿ ਸਾਨੂੰ ਲੱਗਦਾ ਹੈ ਕਿ ਉਹਦੇ ਨਾਲ ਕਾਫੀ ਫਰਕ ਪਿਆ। ਬਾਕੀ ਪਿੰਡ ਵਾਲੇ ਤੇ ਸਾਡੇ ਸਰਪੰਚ ਹੁਣੀ ਸਾਰੇ ਦੱਸਣਗੇ ਜੀ ਇਸ ਬਾਰੇ।
ਕਿੰਨਾ ਕੁ ਫਾਇਦਾ ਹੋ ਰਿਹਾ ਇਸ ਵੇਲੇ ਲਾਗੇ ਲਾਗੇ ਪਿੰਡਾਂ ਨੂੰ?
ਤੁਸੀਂ ਦੇਖ ਹੀ ਸਕਦੇ ਹੋ ਜੀ ਕਿ ਮੇਰਾ ਖਿਆਲ ਪਿਛਲੀ ਵਾਰੀ ਜਦੋਂ ਟੈਸਟ ਕਰਾਏ ਸੀ ਅਸੀਂ ਸੱਤ ਸੌ ਤੋਂ ਹਜ਼ਾਰ ਬੰਦਾ ਉਦੋਂ ਵੀ ਟੈਸਟ ਕਰਵਾ ਕੇ ਆਈਜ਼ ਦਾ ਵੀ ਕਰਵਾਇਆ ਜੀ, ਤੇ ਹੁਣ ਅੱਜ ਤੇ ਅਸੀਂ ਹਾਰਟ ਦਾ ਵੀ ਕਰਵਾ ਰਹੇ ਹਾਂ। ਬੱਚਿਆਂ ਦਾ ਪੀਡੀਆਟ੍ਰੀਸ਼ੀਅਨ ਵੀ ਆਏ ਹੋਏ ਇੱਥੇ, ਗਾਇਨੋਕੋਲੋਜਿਸਟ ਵੀ ਆਏ ਜੀ, ਲੇਡੀਜ਼ ਦੀ ਜਿਹੜੀ ਗੁਪਤ ਰੋਗਾਂ ਦੀ ਪ੍ਰੋਬਲਮ ਹੁੰਦੀ ਉਹਨਾਂ ਲਈ ਵੀ ਆਏ ਹੋਏ ਆ। ਸੋ ਇਸ ਤਰ੍ਹਾਂ ਦੇ ਕੈਂਪ ਲੱਗ ਰਹੇ ਆ। ਇਸ ਇਹਦੇ ਨਾਲ ਮੈਨੂੰ ਲੱਗਦਾ ਕਿ ਪਿੰਡ ਵਾਲੇ ਜੋ ਕਿ ਨਹੀਂ ਪਹੁੰਚ ਕਰ ਸਕਦੇ ਇਹਨਾਂ ਚੀਜ਼ਾਂ ਲਈ, ਜਦੋਂ ਡਾਕਟਰ ਸਾਹਿਬਾਨ ਆਪ ਆ ਕੇ ਇਹ ਚੀਜ਼ ਕਰਦੇ ਆ ਤੇ ਉਹ ਵੀ ਉਜਾਗਰ ਹੁੰਦੇ ਪਿੰਡ ਵਾਲੇ ਕਿ ਸਾਨੂੰ ਇਹ ਪ੍ਰੋਬਲਮ ਹੋ ਸਕਦੀ ਆ। ਤੇ ਇਸ ਚੀਜ਼ ਦਾ ਤਾਂ ਫਾਇਦਾ ਹੈਗਾ ਹੀ ਹੈ ਜੀ ਕਿ ਇੱਕ ਜਗ੍ਹਾ ਬਣੀ ਹੋਵੇ ਜਿੱਥੇ ਕਿ ਪਿ- ਪਿੰਡ ਵਾਲੇ ਤੇ ਡਾਕਟਰ ਸਾਹਿਬਾਨ ਆਪਸ 'ਚ ਬਹਿ ਕੇ ਅ, ਮਤਲਬ ਉਹਨਾਂ ਦੀ ਬਿਮਾਰੀ ਦਾ, ਉਹਨਾਂ ਦਾ ਕਿਸ ਚੀਜ਼ ਹੱਲ ਕੱਢ ਸਕਣ। ਤੇ ਮੈਨੂੰ ਲੱਗਦਾ ਇਸ ਉਪਰਾਲੇ ਦਾ ਸਾਨੂੰ ਫਾਇਦਾ ਤੇ ਹੋਇਆ ਹੀ ਹੈ ਜੀ।
ਠੀਕ ਹੈ ਜੀ, ਓਕੇ।
ਮਿਹਰਬਾਨੀ।
ਜੀ ਅੱਜ ਦੇ ਕੈਂਪ ਬਾਰੇ।
ਹਾਂ, ਸਤਿ ਸ਼੍ਰੀ ਅਕਾਲ ਜੀ। ਲਾਈਕ ਤੁਹਾਨੂੰ ਦੱਸਿਆ ਕਿ ਤਿਉਹਾਰ ਮਨਾਏ ਜਾਂਦੇ ਹੈ, ਪਰ ਅਸੀਂ ਇਹੀ ਉਪਰਾਲਾ ਕੀਤਾ ਕਿ ਜੋ ਤਿਉਹਾਰ ਹੈ ਉਸ ਵਿੱਚ ਇਸ ਵਾਰ ਰਿਓੜੀਆਂ ਮੂੰਗਫਲੀਆਂ ਦੀ ਜਗ੍ਹਾ ਸਿਹਤ ਵੰਡਣੀ ਹੈ। ਸੋ ਅੱਜ ਅਸੀਂ ਬੜੇ ਸ਼ੁਕਰਗੁਜ਼ਾਰ ਹੈ ਐਸ ਐਚ ਸੀ ਵਡਾਲਾ ਭਿੱਟੇਵੱਡ, ਜਿੱਥੇ ਕਿ ਅਸੀਂ ਅਕਸਰ ਕੈਂਪ ਲਗਾਉਂਦੇ ਹਾਂ, ਮਹਿਤਾਬ ਵਡਾਲਾ ਜੀ ਤੇ ਉਹਨਾਂ ਦੇ ਪਰਿਵਾਰ ਦਾ, ਪਲੱਸ ਵਰਲਡ ਕੈਂਸਰ ਕੇਅਰ ਜੋ ਇੱਥੇ ਆਏ, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਐਂਡ ਸਿਹਤ ਬਾ- ਦੇ ਬਾਰੇ ਇੱਕ ਮੁਹਿੰਮ ਹੋ ਰਿਹਾ, ਇੱਕ ਉਪਰਾਲਾ ਹੋ ਰਿਹਾ।
ਜੀ ਮੈਮ, ਅੱਜ ਦਾ ਕੈਂਪ ਲਗਾਇਆ ਗਿਆ, ਕਾਹਦਾ ਕਾਹਦਾ ਚੈੱਕਅਪ ਕੀਤਾ ਹੈ, ਕੌਣ ਕੌਣ ਆਇਆ ਸੀ?
ਇੱਥੇ ਦੇਖੋ, ਡਾਕਟਰ ਧਾਰੀ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਕੈਂਪ ਲਗਾਇਆ ਗਿਆ ਹੈ। ਉਹਦੇ ਵਿੱਚ ਕੈਂਸਰ ਦੀ ਜਿਹੜੀ ਹੈਗੀ ਆ ਅਵੇਅਰਨੈਸ ਕੈਂਪ ਹੈਗਾ ਹੈ। ਉਹਦੇ ਵਿੱਚ ਸਾਰੇ ਕੈਂਸਰ ਦੀ ਮੈਮੋਗ੍ਰਾਫੀ ਚੱਲ ਰਹੀ ਹੈ, ਆਈ ਚੈੱਕਅਪ ਚੱਲ ਰਿਹਾ ਹੈਗਾ, ਲੈਬੋਰਟਰੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਤੇ ਕੁਛ ਇੱਕ ਹਾਰਟ ਵਾਲੇ ਪੇਸ਼ੈਂਟ ਜਿਹੜੇ ਹੈਗੇ ਉਹਨਾਂ ਦਾ ਵੀ ਐਗਜ਼ਾਮੀਨੇਸ਼ਨ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਇਹ ਸਾਰਾ ਜਿਹੜਾ ਹੈਗਾ ਕੈਂਪ ਹੈਗਾ, ਇਹ ਮਹਿਤਾਬ ਸਾਹਿਬ ਵੱਲੋਂ ਕੀਤਾ ਗਿਆ ਹੈਗਾ ਤੇ ਇੱਥੇ ਐਚਐਸਸੀ ਵਡਾਲਾ ਭਿੱਟੇਵੱਡ ਜਿਹੜਾ ਹੈਗਾ ਉੱਥੇ ਕੀਤਾ ਗਿਆ ਹੈ। ਤੇ ਇਹ ਕੈਂਪ ਹਰ ਸਾਲ ਇਹ ਲਗਾਉਂਦੇ ਰਹਿੰਦੇ ਨੇ, ਆਂਦ- ਮਤਲਬ ਬਹੁਤ ਵਧੀਆ ਇਹਦਾ ਸਕਸੈਸ ਰੇਟ ਹੈਗਾ ਆ ਤੇ ਪੇਸ਼ੈਂਟ ਨੂੰ ਬਹੁਤ ਫਾਇਦਾ ਹੁੰਦਾ ਹੈ।
ਪੇਸ਼ੈਂਟ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਪੇਸ਼ੈਂਟ ਆ ਚੁੱਕੇ ਨੇ ਅੱਜ?
ਇੱਥੇ ਹੁਣ ਤੱਕ ਘੱਟ ਤੋਂ ਘੱਟ ਸੌ ਪੇਸ਼ੈਂਟ ਜਿਹੜਾ ਹੈਗਾ ਆ ਚੁੱਕਿਆ ਹੋਣਾ ਤੇ ਕੁਝ ਪੇਸ਼ੈਂਟ ਸ਼ਾਮ ਚਾਰ ਵਜੇ ਤੱਕ ਕੈਂਪ ਹੈਗਾ ਆਉਂਦੇ ਹੀ ਰਹਿਣੇ ਨੇ।
ਮੈਮ, ਮੈਡੀਸਿਨ ਦੀ ਗੱਲ ਕੀਤੀ ਜਾਵੇ, ਸਭ ਮੁਫਤ ਇਲਾਜ?
ਹਾਂਜੀ, ਫ੍ਰੀ ਫ੍ਰੀ ਦੇ ਰਹੇ ਆ, ਮੈਡੀਸਿਨ ਸਾਰੀ ਫ੍ਰੀ ਦੇ ਰਹੇ ਨੇ।
ਹਰ ਟੈਸਟ ਫ੍ਰੀ ਕੀਤਾ ਜਾਂਦਾ?
ਟੈਸਟ, ਹਾਂ, ਸਾਰੇ ਟੈਸਟ ਫ੍ਰੀ ਕਰ ਰਹੇ ਨੇ, ਮੈਮੋਗ੍ਰਾਫੀ ਵੀ ਫ੍ਰੀ ਹੋ ਰਹੀ ਹੈ।
ਠੀਕ ਹੈ।
ਠੀਕ ਹੈ, thank you.
ਸਾਹਿਬ, ਕਿੰਨਾ ਕੁ ਵਧੀਆ ਉਪਰਾਲਾ ਅੱਜ ਕੀਤਾ ਗਿਆ ਵਡਾਲਾ ਪਰਿਵਾਰ ਵੱਲੋਂ?
ਸਭ ਤੋਂ ਪਹਿਲਾਂ ਤੇ ਮੈਂ ਸਰਦਾਰ ਮਹਿਤਾਬ ਵਡਾਲਾ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਔਰ ਦੂਸਰੀ ਵਾਰ ਜਿਹੜਾ ਬਲੱਡ ਕੈਂਸਰ ਦਾ ਇਹਨਾਂ ਨੇ ਕੈਂਪ ਲਗਵਾਇਆ। ਇਹਨਾਂ ਦਾ ਮੈਂ ਬਹੁਤ ਹੀ ਪਰਿਵਾਰ ਦਾ ਧੰਨਵਾਦ ਕਰਦਾ ਵਾਂ ਔਰ ਧੰਨਵਾਦ ਕਰਦੇ ਹਾਂ ਜੀ ਡਾਕਟਰ ਸਾਹਿਬ ਦਾ, ਡਾਕਟਰ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਇੱਥੇ ਡਾਕਟਰ ਪ੍ਰੀਤ ਜੀ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਔਰ ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪਿੰਡ ਦੀ ਸਮੂਹ ਪੰਚਾਇਤ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੋ ਸੋ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਵਾ। ਪਹਿਲੇ ਜੇ ਅਸੀਂ ਪਿਛਲੀ ਗਰਾਊਂਡ 'ਤੇ ਜਾਈਏ ਤੇ ਜਿਹੜੀ ਡਿਸਪੈਂਸਰੀ ਦੀ ਬਹੁਤ ਹਾਲਤ ਮਾੜੀ ਸੀ। ਸੋ ਇਹਨਾਂ ਨੂੰ ਅਸੀਂ ਸਾਰੀ ਪੂਰੀ ਪੰਚਾਇਤ ਨੇ ਜਾ ਕੇ ਉਦੋਂ ਵੀ ਕਿਹਾ ਕਿ ਸਰਦਾਰ ਸਾਹਿਬ, ਇਹ ਜਿਹੜੀ ਡਿਸਪੈਂਸਰੀ ਆ ਡਿੱਗਣ ਵਾਲੀ ਆ, ਤੇ ਸੋ ਉਹਨਾਂ ਨੇ ਸਾਡੀ ਗੱਲ ਮੰਨ ਕੇ ਇਹ ਜਿਹੜੀ ਡਿਸਪੈਂਸਰੀ ਤਿਆਰ ਕਰਵਾਈ ਤੇ ਇਸ ਵਾਰ ਇਹ ਕੈਂਪ ਦੇ ਵਿੱਚ, ਡਿਸਪੈਂਸਰੀ ਦੇ ਵਿੱਚ ਪੰਜ ਕੈਂਪ ਲੱਗ ਚੁੱਕੇ ਨੇ ਤੇ ਸਰਦਾਰ ਮਹਿਤਾਬ ਵਡਾਲਾ ਜੀ ਕਹਿ ਰਹੇ ਕਿ ਹੋਰ ਵੀ ਅੱਗੇ ਇਸ ਤਰ੍ਹਾਂ ਹੀ ਚੱਲਦਾ ਰਹੂਗਾ।
ਠੀਕ।
ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ
ਠੀਕ ਜਾਂਦੇ ਆਏ, ਕਿੰਨਾ ਕੁ ਵਧੀਆ ਉਪਰਾਲਾ।
ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਪਰਾਲਾ ਸਾਡੇ ਪਿੰਡ ਵੱਲੋਂ ਜੀ, ਜਿਹੜੇ ਸਾਡੇ ਸਰਪੰਚ ਨੇ, ਸਮਝੋ ਸਾਬਕਾ ਸਰਪੰਚ, ਉਹਨਾਂ ਦੇ ਸੁਪੁੱਤਰ ਭਾਗ ਸਿੰਘ ਪਹਿਲਾਂ ਸਰਪੰਚ, ਉਹਨਾਂ ਦੇ ਸੁਪੁੱਤਰ ਸਰਦਾਰ ਮਹਿਤਾਬ ਸਿੰਘ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਕਿਉਂਕਿ ਇਹ ਸਾਡੀ ਡਿਸਪੈਂਸਰੀ ਹੈ ਜਿਹੜੀ ਕਮ ਸੇ ਕਮ ਵੀ ਇੱਥੇ ਸੱਤਾਂ ਅੱਠਾਂ ਪਿੰਡਾਂ ਨੂੰ ਕਵਰ ਕਰਦੀ ਹੈ। ਤਾਂ ਦੂਸਰਾ ਧੰਨਵਾਦ ਅਸੀਂ ਕਰਦੇ ਨੇ ਆਪਣੇ ਡਾਕਟਰ, ਜਿਹੜੇ ਵਰਲਡ ਕੈਂਸਰ ਕੇਅਰ ਦੇ ਡਾਕਟਰ ਨੇ ਕੁਲਵੰਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਵੱਧ ਧੰਨਵਾਦ ਹੈ, ਜਿਹੜੇ ਏਡੇ ਦੂਰੋਂ ਚੱਲ ਕੇ ਸਾਡੇ ਪਿੰਡ ਆਏ ਨੇ ਔਰ ਸਾਰੇ ਇਲਾਜ ਕਰਵਾ ਰਹੇ ਨੇ, ਜਿਹਦੇ ਹਾਰਟ ਦਾ ਆ, ਅੱਖਾਂ ਦਾ ਆ, ਬੱਚਿਆਂ ਦਾ ਆ, ਬੱਚਿਆਂ ਦਾ ਆ। ਅੱਖਾਂ ਵਾਸਤੇ ਫ੍ਰੀ ਅਸੀਂ ਅ, ਸਾਡੇ ਜਿਹੜੇ ਡਾਕਟਰ ਸਾਹਿਬ ਨੇ ਉਹ ਐਨਕਾਂ ਦੇ ਰਹੇ ਨੇ ਅਤੇ ਫ੍ਰੀ ਸਾਰੀ ਦਵਾਈ ਵੰਡੀ ਜਾ ਰਹੀ ਹੈ। ਇਸ ਤੋਂ ਵੱਡਾ ਕੁਝ ਹੋਰ ਨਹੀਂ ਸਕਦਾ। ਇਸ ਕਰਕੇ ਬਹੁਤ ਬਹੁਤ ਸਾਰੇ ਸਟਾਫ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।